ਚਲੋ ਜੀ। ਇੱਕ ਭਾਈ ਜ਼ਿਮੀਂਦਾਰ ਸੀਗਾ ਤੇ ਹੈਗਾ ਤੀ ਉਹ ਵਿਚਾਰਾ ਭੋਲਾ ਭੰਡਾਰਾ, ਸਿੱਧਾ ਸਾਦਾ, ਐਡਾ ਦਿਮਾਗਦਾਰ ਹੈ ਨਹੀਂ ਸੀਗਾ। ਤੇ ਉਹ ਸਮਝ ਲੈ ਵੀ ਰਾਤ ਤੋਂ ਕੇ ਰੋਜ਼, ਜਿਵੇਂ ਆਪਾਂ ਕਹਿੰਦੇ ਨੇ ਵੀ ਪੈਦਲ ਉਹ ਮਾਰਚ ਕਰਦਾ ਰੋਜ਼, ਦੂਜੇ ਪਿੰਡ ਤੋਂ ਦੂਜੇ ਪਿੰਡ ਜਾਂਦਾ ਹਰ ਰੋਜ਼। ਉਹਨੂੰ ਤੂੰ ਮੈਂ ਲੱਗ ਗਏ ਕਹਿਣ, ਕਹਿੰਦੇ ਉਹ ਤੂੰ ਤੜਕੇ ਆਥਣੇ ਹਨੇਰੇ ਜਾਂਦਾ, ਵੀ ਤੂੰ ਭਾਈ ਦਿਨੇ ਵਗ ਜਾ, ਕੋਈ ਕੰਮ ਧੰਦਾ, ਵੀ ਤੂੰ ਦੂਜੇ ਪਿੰਡ ਕੀ ਕਰਨ ਜਾਂਦਾ? ਉਹ ਕਹਿੰਦਾ ਜੀ ਮੈਂ ਇੱਕ ਗੱਲ ਕਰਨ ਜਾਂਦਾ ਹੁੰਦਾ। ਕਹਿੰਦਾ ਕਿਵੇਂ? ਕਹਿੰਦਾ ਮੈਂ ਦੇਖਣ ਜਾਂਦਾ ਵੀ ਆਪਣੇ ਪਿੰਡ ਨਾਲੋਂ ਦੂਜੇ ਪਿੰਡ ਕਿੰਨੇ ਕੁ ਚਿਰ ਚ ਤਰੱਕੀ ਕਰਦਾ। ਉਹ ਕਹਿੰਦਾ ਇਹ ਤਾਂ ਜਦ ਤਰੱਕੀ ਹੋਈ ਤਾਂ ਪਤਾ ਲੱਗੂਗਾ। ਕਹਿੰਦਾ ਨਹੀਂ, ਰੋਜ਼ ਦੀ ਰੋਜ਼ ਪਾਸਾ ਭੰਮਦਾ। ਕਹਿੰਦਾ ਅੱਛਾ, ਚੱਲ ਭਾਈ ਹਰ ਰੋਜ਼ ਜਾਇਆ ਕਰੂ ਉਹ, ਹਰ ਰੋਜ਼ ਡੇਲੀ ਦਾ ਬੰਨ੍ਹ ਲਿਆ ਉਹਨੇ ਜਮੀ, ਆਉਣਾ ਜਾਣਾ, ਆਥਣੇ ਵੀ ਤੜਕੇ ਵੀ, ਆਥਣੇ ਵੀ ਤੜਕੇ ਵੀ। ਕਿਉਂ? ਉਹ ਤਾਂ ਬੰਨ੍ਹਦਾ ਸੀਗਾ ਵੀ ਮੈਂ ਆਪਦੀ ਸਿਹਤ ਲਈ, ਵੀ ਨਾ ਤੋਰਾ ਹੋ ਜਾਂਦਾ ਹੈ, ਨਾਲੇ ਪਿੰਡ ਦੀ ਖਬਰਸਾਰ ਲੈ ਲੈਣਾ। ਤੇ ਇੱਕ ਦਿਨ ਕੀ ਹੋਇਆ, ਜਦੋਂ ਤੁਰਿਆ ਆਉਂਦਾ ਉਹ ਮੂਹਰੇ ਭਾਈ ਅਚਾਨਕ ਉਹਨੂੰ ਚਿੱਤਾ ਮਿਲਿਆ। ਜਦੋਂ ਪਿੰਡ ਦੀ ਹੱਦ ਲੰਘਿਆ, ਚਿੱਤਾ ਕਹਿੰਦੇ ਨੇ ਵੀ ਵਾਰ ਤੁਰੇ ਜਾਂਦੇ ਤੇ ਕਰਦਾ ਹੈ, ਖੜ੍ਹ ਕੇ ਵਾਰ ਨਹੀਂ ਕਰਦਾ ਉਹ। ਚਿੱਤੇ ਦੀ ਇਹ ਨਿਸ਼ਾਨੀ ਹੈ, ਜਿਹੜਾ ਚਿੱਤਾ ਹੋਊ, ਬੰਦਾ ਚਾਹੇ ਪਸ਼ੂ ਆ, ਕੁਛ ਵੀ ਹੈ, ਉਹ ਭੱਜੇ ਜਾਂਦੇ ਤੇ ਵਾਰ ਕਰੂਗਾ, ਖੜ੍ਹੇ ਤੇ ਨਹੀਂ ਕਰਦਾ, ਚਾਹੇ ਕੁਛ ਵੀ ਹੈ। ਉਹ ਭਾਈ ਖੜ੍ਹ ਗਿਆ ਚਿੱਤੇ ਨੂੰ ਦੇਖ ਕੇ ਵੀ ਚੱਲ ਇਹ ਲੰਘ ਜੂਗਾ, ਖੜ੍ਹਾ ਰਿਹਾ ਉਹ। ਚਿੱਤਾ ਪਿਆ ਦਾ ਜਿੱਧਰ ਜਾਣਾ ਸੀ ਤੁਰ ਗਿਆ। ਤਾਂ ਉੱਥੇ ਨਾ ਉਹਦੇ ਮਨ ਵਿੱਚ ਵਿਚਾਰ ਕੀਤੀ ਵੀ ਯਾਰ ਇਹ ਭੱਜੇ ਨੂੰ ਕਿਉਂ ਫੜਦਾ, ਖੜ੍ਹੇ ਨੂੰ ਕਿਉਂ ਨਹੀਂ ਫੜਿਆ? ਉਹਨੇ ਆ ਕੇ ਸਿਆਣੇ ਬੰਦੇ ਸੱਦ ਲਏ, ਸੱਥ 'ਚ ਇਕੱਠੇ ਕਰ ਲਏ, ਬਹਿ ਗਏ। ਕਹਿੰਦਾ ਵੀ ਜੀ ਇੱਕ ਮੈਨੂੰ ਜਾਨਵਰ ਟੱਕਰਿਆ, ਜਿਹਨੂੰ ਆਪਾਂ ਚਿੱਤਾ ਕਹਿ ਦਿੰਦੇ ਹਾਂ। ਕਹਿੰਦਾ ਮੈਂ ਖੜ੍ਹ ਗਿਆ, ਉਹਨੇ ਮੈਨੂੰ ਕੁਛ ਨਹੀਂ ਕਿਹਾ। ਕਹਿੰਦਾ ਭੱਜੇ ਨੂੰ ਕਿਉਂ ਫੜਦਾ, ਖੜ੍ਹੇ ਨੂੰ ਕਿਉਂ ਨਹੀਂ ਫੜਦਾ? ਇੱਕ ਸਿਆਣਾ ਬੰਦਾ ਸੀ ਬਹੁਤ ਪੁਰਾਣਾ, ਉਹ ਕਹਿੰਦਾ ਜਦੋਂ ਇਹ ਬੰਦੇ ਮਗਰ ਜਾਂ ਕਿਸੇ ਵੀ ਚੀਜ਼ ਮਗਰ ਭੱਜਦਾ, ਉਦੋਂ ਉਹਦੀਆਂ ਨੇਸਾਂ ਨਿਕਲਦੀਆਂ ਨੇ ਚਿੱਤੇ ਦੀਆਂ, ਜਿਹੜੀਆਂ ਨੇਸਾਂ ਨੇ ਮੂਹਰਲੀਆਂ, ਉਦੋਂ ਉਹ ਨਾੜਾਂ ਤੱਕ ਪਹੁੰਚਦੀਆਂ ਨੇ, ਉਹ ਨਹੀਂ ਨਹੀਂ ਪਹੁੰਚਦੀਆਂ। ਜੇ ਖੜ੍ਹੀ ਚੀਜ਼ ਨੂੰ ਫੜ ਲੂ ਨਾ, ਨੇਸਾਂ ਨਹੀਂ ਨਿਕਲਦੀਆਂ ਹੁੰਦੀਆਂ, ਭੱਜ ਕੇ ਨਿਕਲਣਗੀਆਂ ਇਹਦੀਆਂ। ਚਿੱਤੇ ਦੀਆਂ ਨੌਂਦਰਾਂ ਹੁੰਦੀਆਂ ਨੇ ਐਡੀਆਂ ਐਡੀਆਂ, ਜਦੋਂ ਚਿੱਤਾ ਭੱਜ ਲਿਆ, ਐਡੀਆਂ ਨਹੀਂ ਨਿਕਲਦੀਆਂ ਹੁੰਦੀਆਂ। ਫੇਰ ਉਹ ਨੌਂਦਰਾਂ ਨਾਲ ਪੰਜਾ ਮਾਰਦਾ ਹੈ। ਚਿੱਤੇ ਦੇ ਖੜ੍ਹੇ ਦੇ ਨੌਂਦਰਾਂ ਨਹੀਂ ਨਿਕਲਦੀਆਂ, ਨਾ ਖੜ੍ਹੇ ਦੇ ਨੇਸਾਂ ਨਿਕਲਣ। ਉਹ ਕਹਿੰਦਾ ਵੀ ਠੀਕ ਹੈ। ਉਹਨੇ ਭਾਈ ਹਰ ਤਰ੍ਹਾਂ ਜਾਈ ਗਿਆ, ਜਾਈ ਗਿਆ, ਜਾਈ ਗਿਆ। ਇੱਕ ਦਿਨ ਉਹ ਸਾਧੂ ਮਿਲਿਆ ਉਹਨੂੰ, ਕਹਿੰਦਾ ਬਾਬਾ, ਕਹਿੰਦਾ ਹਾਂ। ਮੈਨੂੰ ਕਹਿੰਦਾ ਇੰਨੇ ਵਰ੍ਹੇ ਹੋ ਗਏ ਮੈਨੂੰ ਤੁਰਦੇ ਫਿਰਦੇ ਨੂੰ, ਰੋਜ਼ ਜਾਂਦਾ ਮੈਂ, ਰੋਜ਼ ਆਉਣਾ। ਤੇ ਕਹਿੰਦਾ ਮੈਂ ਨਾ ਕਿਤੇ ਡਰਿਆ, ਨਾ ਕਿਤੇ ਘਬਰਾਇਆ।
ਉਹ ਕਹਿੰਦਾ, ਭਾਈ ਤੂੰ ਅੱਜ ਮੇਰੇ ਕੋਲੇ ਰਹਿ ਫਿਰ, ਮੇਰੇ ਕੋਲ ਰਾਤ ਕੱਟ। ਕਹਿੰਦਾ, ਬਾਬਾ ਕਿੱਥੇ ਰਾਤ ਕੱਟਾਂਗੇ? ਕਹਿੰਦਾ, ਆਪਾਂ ਕੱਟਾਂਗੇ ਜਲ ਦੇਵਤਾ ਕੋਲੇ, ਕਿਤੇ ਵੀ ਆਪਾਂ ਨੂੰ ਜਲ ਮਿਲ ਜੇ ਉੱਥੇ ਰਾਤ ਕੱਟਾਂਗੇ। ਕਹਿੰਦਾ ਚੰਗਾ। ਭਈ ਤੁਰੇ ਆਏ ਤੁਰੇ, ਜਿਹੜੀ ਉਹਨਾਂ ਦੇ ਪਿੰਡੋਂ ਬਾਹਰ ਸੱਪੜੀ ਲਾ ਲਾ, ਟੋਭਾ ਲਾ ਲੈ, ਉੱਥੇ ਰਾਸ਼ਨ ਲਾ ਲਿਆ ਉਹਨੇ। ਕਹਿੰਦਾ, ਲੈ ਭਾਈ ਤੂੰ ਮੇਰੇ ਕੋਲੇ ਬੈਠਾ ਰਹੀਂ। ਤੇ ਕਹਿੰਦਾ, ਚੰਗਾ ਬਾਬਾ ਬੈਠਾ। ਉਹਨੂੰ ਹੰਕਾਰ ਹੋ ਗਿਆ ਅੰਦਰ ਵੀ ਜਿਹੜਾ ਮੈਨੂੰ ਚਿੱਤਾ ਵੀ ਨਹੀਂ ਕੁਛ ਕਹਿ ਰਿਹਾ, ਵੀ ਮੈਂ ਪਤਾ ਨਹੀਂ ਕਿੱਡਾ ਕੁ ਕੁਛ ਬਣ ਗਿਆ। ਉਹਨੂੰ ਆਪਣੀ ਬੁੱਧੂ ਦੇ ਵਿੱਚ ਹੰਕਾਰ ਬਣ ਗਿਆ। ਉਹ ਕਹਿੰਦਾ ਵੀ ਮੈਂ ਅੱਜ ਇਹਦਾ ਹੰਕਾਰ ਤੋੜਾਂਗੇ, ਇਹਨਾਂ ਨੂੰ ਸਿੱਧੇ ਠਿਕਾਣੇ ਤੇ ਲਾ ਕੇ ਚੱਲਾਂਗੇ। ਸਾਧੂ ਭਾਈ ਪਹੁੰਚਿਆ ਸੰਤ ਤੀਕੇ, ਉਹਨੇ ਕਹਿੰਦਾ, ਭਾਈ ਮੇਰੇ ਸਾਹਮਣੇ ਬੈਠਾ ਰਹਿ, ਮੇਰੇ ਕੋਲੇ ਬੈਠਾ ਰਹਿ, ਤੈਂ ਮਗਰ ਨਹੀਂ ਦੇਖਣਾ, ਮੇਰੇ ਮੂੰਹ ਕੰਨੀ ਝਾਕੀ ਜਾਣਾ। ਕਹਿੰਦਾ ਚੰਗਾ। ਕਿ ਭਾਈ ਸਾਧੂ ਕੋਲੇ ਤੀ ਰਾਖ ਆ, ਜਾਣੀ ਕਿ ਆਪਾਂ ਪੰਜਾਬੀ ਚ ਸਵਾਹ ਕਹਿ ਲਾ ਨੂੰ। ਉਹ ਕਹਿੰਦਾ, ਬਸ ਮੇਰੇ ਹੱਥ ਤੇ ਰਾਖ ਹੈ ਧਰੀ ਹੋਈ, ਇਹ ਰਾਖ ਕੰਨੀ ਝਾਕੀ ਚੱਲੀਂ। ਕਹਿੰਦਾ ਜੀ ਸੱਤ ਬਚਨ। ਉਹ ਫਿਰ ਰਾਖ ਕੰਨੀ ਝਾਕੀ ਗਿਆ। ਹੁਣ ਜਦੋਂ ਆਖਿਆ ਨੇ, ਕਹਿੰਦਾ ਕਿੰਨੇ ਕੁ ਝਾਕੀ ਜਾਊ, ਜਦੋਂ 2:30 ਵੱਜ ਗਏ, ਉਹਦੀ ਅੱਖ ਲੱਗ ਗਈ। ਜਦੋਂ ਅੱਖ ਲੱਗੀ, ਉਹਨੇ ਸੰਤ ਸਾਧ ਤੇ ਜਿਹੜਾ ਨੇ ਮਾਰੀ ਐ ਉਹਦੇ ਉੱਤੇ, ਉਹ ਤੋਂ ਔਰਤ ਤਿਆਰ ਕਰ ਲਈ। ਔਰਤ ਨੂੰ ਕਹਿੰਦਾ ਵੀ ਐਂ ਕਰ, ਇਹ ਕਹਿੰਦਾ ਵੀ ਮੈਂ ਕਿਸੇ ਚੀਜ਼ ਤੋਂ ਡਰਦਾ ਨਹੀਂ, ਤੂੰ ਡਰਾ ਸਕਦੀ ਇਹਨੂੰ। ਕਹਿੰਦਾ ਦੱਸ। ਕਹਿੰਦਾ ਮੈਂ ਇੱਥੋਂ ਰਾਸਨ ਤੋਂ ਉੱਠਦਾ, ਤੂੰ ਬਹਿ ਜਾ। ਜਦੋਂ ਇਹਦੀ ਅੱਖ ਖੁੱਲੂ, ਇਹ ਵੀ ਡਰੂਗਾ। ਉਦੋਂ ਕਹਿੰਦਾ ਮੈਂ ਤਾੜੀ ਮਾਰੂੰਗਾ ਬਾਹਰ, ਪਰਾਂ ਬੈਠਾ, ਤੇਰੇ ਕਹਿੰਦਾ ਨੇਸਾਂ ਨਿਕਲਣੀਆਂ। ਕਹਿੰਦੀ ਸੱਤ ਬਚਨ। ਬੈਠੀ ਰਹੀ ਭਈ, ਬੈਠੀ ਰਹੀ। ਜਦੋਂ ਭਈ ਉਹਦੀ ਅੱਖ ਖੁੱਲੀ ਕਿਤੇ, ਟੂਲਾ ਆ ਗਿਆ, ਅੱਖ ਖੁੱਲ ਗਈ। ਉਹਨੇ ਦੇਖਿਆ ਬੈਠਾ ਤਾਂ ਬਾਬਾ ਤੇ ਜਨਾਨੀ ਕਿਵੇਂ ਆ ਕੇ ਬਹਿ ਗਈ।
ਅੱਛਾ।
ਭਈ ਜਦੋਂ ਭਈ ਉਹਨੇ ਤਾੜੀ ਮਾਰਤੀ ਸੰਤ ਨੇ, ਉਹਦੇ ਏਡੇ ਏਡੇ ਦੰਦ ਬਾਹਰ ਆ ਗਏ। ਡਰ ਗਿਆ। ਲੱਗ ਗਿਆ ਕਰਨ, ਬਚਾ ਮਾਲਕਾ, ਬਚਾ ਮਾਲਕਾ। ਉਹ ਬਾਬਾ ਪਰਾਂ ਤੋਂ ਉੱਠ ਕੇ ਆ ਕੇ ਕਹਿੰਦਾ, ਭਾਈ ਡਰ ਹੁੰਦਾ ਜਿਹੜਾ ਨਾ, ਡਰ ਮੰਨੇ ਤੋਂ ਨਹੀਂ ਆਉਂਦਾ ਹੁੰਦਾ। ਡਰ ਕੋਈ ਆਪ ਦੇ ਆਪ ਨਹੀਂ ਆਉਂਦਾ ਹੁੰਦਾ, ਡਰ ਅੰਦਰ ਹੁੰਦਾ ਹੈ। ਕਹਿੰਦਾ ਤੇਰੇ ਜਿਹੜਾ ਅੰਦਰਲਾ ਡਰ ਤੀ ਨਾ, ਉਹ ਤੈਨੂੰ ਪਹਿਲਾਂ ਐਂ ਤੀ ਵੀ ਮੈਂ ਤਾਂ ਡਰਦਾ ਨਹੀਂ ਕਿਸੇ ਤੋਂ। ਡਰ ਤਾਂ ਇਹੋ ਜਿਹੀ ਚੀਜ਼ ਹੈ, ਕਹਿੰਦਾ, ਕਹਿੰਦੇ ਕਹਾਉਂਦੇ ਦੇ ਪੈਰ ਕੱਢ ਦਿੰਦਾ ਜਿਹੜਾ ਡਰ ਹੈ। ਕਹਿੰਦਾ ਜਾ ਵਗ ਜਾ, ਅੱਜ ਤੋਂ ਬਾਅਦ ਆਵਾਜਾਈ ਕਰਦੇ ਬੰਦ, ਘਰੇ ਬੈਠ ਕੇ ਆਰਾਮ ਕਰ। ਕਹਿੰਦਾ ਕਿਉਂ? ਕਹਿੰਦਾ ਜਿਹੜੀਆਂ ਚੀਜ਼ਾਂ ਤੂੰ ਲੈਣ ਫਿਰਦਾ ਭਾਲਦਾ, ਉਹ ਤੇਰੇ ਅੰਦਰ ਨੇ।
ਅੰਦਰੋਂ ਜਗਾ ਲੈ, ਆ ਡਰ ਹੈ ਤੇਰੇ ਅੰਦਰੋਂ ਜਾਗ ਗਿਆ। ਕੋਈ ਡਰ ਮੈਂ ਬਾਹਰੋਂ ਤਾਂ ਨਹੀਂ ਲੈ ਕੇ ਆਇਆ? ਤੂੰ ਤਾਂ ਔਰਤ ਹੀ ਦੇਖੀ ਹੈ, ਹੋਰ ਚੀਜ਼ ਤਾਂ ਕੋਈ ਦੇਖੀ ਨਹੀਂ। ਤੂੰ ਔਰਤ ਨੂੰ ਦੇਖ ਕੇ ਡਰ ਗਿਆ। ਉਹ ਕਹਿੰਦਾ ਵੀ ਠੀਕ ਹੈ ਬਾਬਾ, ਚਲੋ ਭਾਈ ਘਰੇ ਆਪਦੇ ਹੋ ਰਹਿਣ ਲੱਗ ਗਿਆ। ਉਹਦੇ ਮੰਨ ਕੇ ਚੱਲ ਚਿੱਤ ਦੇ ਵਿੱਚ ਪਾਪ ਰਿਹਾ। ਉਹਨੇ ਸੋਚਿਆ ਵੀ ਯਾਰ ਆਪਾਂ ਜਿਹੜੀ ਆਪਾਂ ਗੱਲ ਦੇਖ ਕੇ ਆਏ ਬਾਬੇ ਵਾਲੀ, ਵੀ ਆਪਾਂ ਹੋਰ ਵੀ ਦੁਨੀਆ ਤੇ ਕੁਝ ਦੇਖਣਾ ਹੈ। ਘਰੋਂ ਭਾਈ ਡੰਤਰ ਹੋ ਗਿਆ, ਘੁੰਮਦਾ ਫਿਰਦਾ ਰਿਹਾ, ਘੁੰਮਦਾ ਫਿਰਦਾ ਰਿਹਾ। ਤੇ ਉਹਨੇ ਜਿਹੜੀ ਚੀਜ਼ਾਂ ਬੱਲੇ ਬੱਲੇ ਦੇਖੀ ਗਿਆ, ਜਿਹੜਾ ਆਪਾਂ ਜਿਵੇਂ ਹੁਣ ਦੁਨੀਆਦਾਰੀ ਹੈ ਕੁਛ ਦੇਖ ਲੈ, ਦੇਖੀ ਗਿਆ। ਕਹਿੰਦਾ ਦੇਖ ਕੇ ਮੁੜਿਆ ਆ। ਆ ਕੇ ਉਹਦੀ ਮਾਂ ਨੂੰ ਕਹਿੰਦਾ, ਮਾਂ। ਕਹਿੰਦੀ ਹਾਂ ਪੁੱਤ। ਕਹਿੰਦਾ ਦੁਨੀਆ ਮੈਂ ਸਾਰੀ ਦੇਖ ਲਈ।
ਅੱਛਾ।
ਕਹਿੰਦੀ ਪੁੱਤ ਫਿਰ ਕੀ ਸੋਹਣਾ ਦੇਖਿਆ ਤੈਂ ਦੁਨੀਆ 'ਚ? ਕਹਿੰਦਾ ਮਾਂ ਦੇਖਿਆ ਦਿਖਾਇਆ ਮੈਨੂੰ ਕੁਛ ਵੀ ਨਹੀਂ, ਹਰੇਕ ਚੀਜ਼ ਮੈਨੂੰ ਚੰਗੀ ਲੱਗੀ ਹੈ। ਕਹਿੰਦੀ ਕਿਤੇ ਮਰਜ਼ੀ ਘੁੰਮ ਜਾ, ਜਿੱਥੇ ਮਰਜ਼ੀ ਆੜ ਬਾੜ 'ਚ ਵਗ ਜਾ, ਆਪਦਾ ਘਰ ਸੋਹਣਾ ਤੇ ਮਾਂ ਸੋਹਣੀ, ਇਹ ਚੀਜ਼ਾਂ ਸੋਹਣੀਆਂ ਹੁੰਦੀਆਂ ਨੇ। ਕਹਿੰਦੀ ਹੋਰ ਜਿੱਥੇ ਮਰਜ਼ੀ ਫਿਰਦਾ ਰਹਿ ਦੁਨੀਆ 'ਚ। ਹੁਣ ਜਿਹੜਾ ਆਪਦੇ ਘਰੇ ਹੈ ਜਾਂ ਆਪਦੀ ਮਾਂ ਨੂੰ ਚੰਗਾ ਰੋਟੀ ਟੁੱਕ ਦਿੰਦਾ ਹੈ, ਉਹ ਸੋਹਣਾ ਹੈ।
ਉਹ ਸੋਹਣਾ।
ਜਿਹੜਾ ਹੁਣ ਵਿੱਚ ਕੈਨੇਡਾ 'ਚ ਬੈਠੇ ਨੇ, ਮਾਂ ਪਿਓ ਨਹੀਂ ਪਤਾ ਪਰ ਭੁੱਖੇ ਮਰਦੇ ਤੜਫ ਜੇ। ਕੈਨੇਡਾ 'ਚ ਬੈਠੇ ਨੂੰ ਕਰੇਗਾ। ਸੋਹਣਾ ਉਹ ਹੈ, ਇੱਕ ਤਾਂ ਮਾਂ, ਇੱਕ ਆਪਦਾ ਘਰ। ਜੇ ਤੂੰ ਆਪਦੇ ਘਰੇ ਭੁੱਖਾ ਤੇ ਹੈ, ਕੋਈ ਪੁੱਛਦਾ ਤੇ ਨਹੀਂ ਤੈਨੂੰ ਵੀ ਭੁੱਖਾ ਤੇ ਹੈ। ਇਹ ਕੱਟ ਦੇ।
ਬੋਲਦੇ ਮਾੜਾ ਜਿਹਾ।
ਲੈ ਭਾਈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਗਾਹਾਂ ਵਾਸਤੇ ਤੁਹਾਨੂੰ ਵੀਡੀਓ ਹੋਰ ਵੀ ਲੈ ਕੇ ਆਇਆ ਕਰਾਂਗੇ ਵਧੀਆ ਤੋਂ ਵਧੀਆ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ,
ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਮੇਰੀ।
ਤੇ ਕਮੈਂਟ ਕਰਕੇ ਦੱਸੋ।
ਸਾਨੂੰ ਕਮੈਂਟ ਕਰਕੇ ਦੱਸੋ ਵੀ ਇਹ ਕਹਾਣੀਆਂ ਸਹੀ ਨੇ ਕਿ ਗਲਤ ਨੇ। ਜਿਹੜੇ ਮਰਜ਼ੀ ਕਹਾਣੀ ਸੁਣ ਲਓ, ਸਾਨੂੰ ਕਮੈਂਟ ਕਰੋ, ਅਸੀਂ ਕਹਾਣੀ ਪਾਵਾਂਗੇ।
ਹਾਂ, ਧੰਨਵਾਦ ਜੀ।
ਧੰਨਵਾਦ।
ਇੰਨੇ ਸਾਡੇ 8 ਮਿੰਟਾਂ ਦੀ।